ਲਓ ਜੀ, ਅੱਜ ਆਪਾਂ ਤੁਹਾਡੇ ਲਈ ਹੋਰ ਲੈ ਕੇ ਆਏ ਹਾਂ ਇੱਕ ਮਿੰਨੀ ਸ਼ੈੱਡ, ਉਹ ਵੀ ਟੋਕਾ ਮਸ਼ੀਨ ਵਾਸਤੇ। ਤੇ ਟੋਕਾ ਮਸ਼ੀਨ ਵਾਸਤੇ ਆਪਾਂ ਲੈ ਕੇ ਆਏ ਤੁਹਾਡੇ ਲਈ ਛੋਟੀ ਮਿੰਨੀ ਘੈਂਟ ਸ਼ੈੱਡ। ਤੇ ਮਾਲਕ ਕਹਿ ਰਹੇ ਤੋੜ ਭੰਨ ਨਹੀਂ ਕਰਨੀ ਕੰਧਾਂ ਦੀ, ਤੇ ਆਪਾਂ ਲਾ ਦਿੱਤੀਆਂ ਇਹ ਗੱਟੀਆਂ, 10 mm ਦੀਆਂ ਗੱਟੀਆਂ ਲਾਈਆਂ, ਜੋ ਕਿ ਆਪਾਂ ਡਰਿੱਲ ਮਾਰ ਕੇ ਉਸ ਤੋਂ ਬਾਅਦ ਹਥੌੜੇ ਦੀ ਮਦਦ ਨਾਲ ਇਹਨੂੰ ਠੋਕਿਆ ਜਾਂਦਾ, ਉਸ ਤੋਂ ਬਾਅਦ ਫਿਰ ਚਾਬੀ ਦੀ ਮਦਦ ਨਾਲ ਇਹਨੂੰ ਕੱਸਿਆ ਜਾਂਦਾ ਤੇ ਪੂਰੀ ਮਜ਼ਬੂਤੀ ਹੋ ਜਾਂਦੀ ਹੈ। ਇੱਧਰ ਵੀ ਇਸ ਤਰ੍ਹਾਂ ਹੀ ਲਾਤੀ ਆਪਾਂ ਇਹ ਗੱਟੀ। ਹਨੇਰੀ ਆਵੇ, ਤੂਫਾਨ ਆਵੇ, ਇਹ ਕਦੇ ਗੱਟੀ ਬਾਹਰ ਨਹੀਂ ਆਉਂਦੀ ਹੈਗੀ। ਪੂਰੀ ਮਜ਼ਬੂਤੀ ਹੁੰਦੀ, ਜਿੰਨਾ ਮਰਜ਼ੀ ਵੇਟ ਪਾ ਲਓ ਇਹ 'ਤੇ। ਤੇ ਪੂਰੀ ਘੈਂਟ ਗੱਲਬਾਤ ਹੋ ਜਾਂਦੀ ਆ ਤੇ ਤੋੜ ਭੰਨ ਤੋਂ ਆਪਣਾ ਬਚਾਅ ਹੋ ਜਾਂਦਾ। ਤੇ ਆਪਣੀ ਹੋ ਗਈ ਆਹ ਸ਼ੈੱਡ ਮਿੰਨੀ ਤਿਆਰ ਤੇ ਘੈਂਟ ਗੱਲਬਾਤ ਬਣੀ। ਦੱਸੋ ਖਾਂ ਕਿਵੇਂ ਦੀ ਲੱਗੀ ਹੈ ਇਹ ਮਿੰਨੀ ਸ਼ੈੱਡ?